ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸੱਜਣੋ, ਮੈਂ ਨਿਰੰਕਾਰੀ ਮਿਸ਼ਨ ਕਿਉਂ ਛੱਡਿਆ? ਪਿੱਛੇ ਜੇ ਮੈਂ ਤਿੰਨ ਵੀਡੀਓ ਪਾਈਆਂ ਸੀ, ਉਹਨਾਂ ਵੀਡੀਓ ਦੇ ਵਿੱਚ ਕਾਫੀ ਰਿਸਪੌਂਸ ਮਿਲਿਆ, ਕੁਝ ਨੈਗੇਟਿਵ ਵੀ ਕਮੈਂਟ ਆਏ, ਜ਼ਿਆਦਾਤਰ ਪੋਜ਼ਿਟਿਵ ਆਏ। ਤੇ ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਉਰਦੂ ਦੇ ਸ਼ਾਇਰ ਦਾ ਸਹਾਰਾ ਲੈਣਾ ਚਾਹੁੰਦਾ ਹਾਂ ਕਿ "कुछ तो मजबूरियां रही होंगी, यूं कौन बेवफा होता है।" ਜਾਂ ਪੰਜਾਬੀ 'ਚ ਇੱਕ ਕਹਾਵਤ ਹੈ ਕਿ ਜਾਂ ਰਾਹ ਪੈ ਜਾਣੀਏ ਜਾਂ ਵਾਹ ਪੈ ਜਾਣੀਏ। ਮਤਲਬ ਕਿਸੇ ਦੇ ਨਾਲ ਰਸਤੇ ਤੇ ਚੱਲ ਕੇ ਪਤਾ ਲੱਗਦਾ ਹੈ ਰਸਤਾ ਕਿੱਦਾਂ ਦਾ ਹੈ। ਜਦ ਉਸ ਮੰਜ਼ਲ ਤੇ ਪਹੁੰਚਦੇ ਹਾਂ, ਫਿਰ ਮੰਜ਼ਲ ਦਾ ਪਤਾ ਲੱਗਦਾ ਹੈ ਇਹ ਕਿਸ ਤਰੀਕੇ ਦੀ ਹੈ। ਤੋ ਮੇਰੇ ਕਹਿਣ ਦਾ ਭਾਵ ਕਿ ਜਦ ਅਸੀਂ ਕਿਸੇ ਜਲ ਦੀ ਗਹਿਰਾਈ ਨੂੰ ਨਾਪਣਾ ਹੁੰਦਾ ਹੈ, ਉਹਦੇ ਕਿਨਾਰੇ ਤੇ ਬੈਠ ਕੇ ਨਹੀਂ ਨਾਪਿਆ ਜਾ ਸਕਦਾ। ਕਿਨਾਰੇ ਤੇ ਬੈਠ ਕੇ ਉਸ ਦੀਆਂ ਸਿਫਤਾਂ ਨਹੀਂ ਕੀਤੀਆਂ ਜਾ ਸਕਦੀਆਂ, ਉਸ ਦੀ ਬੁਰਾਈ ਨਹੀਂ ਕੀਤੀ ਜਾ ਸਕਦੀ। ਲੇਕਿਨ ਜਦ ਅਸੀਂ ਉਸ ਜਲ ਦੇ ਸਰੋਤ ਦੇ ਵਿੱਚ ਉਤਰਦੇ ਹਾਂ, ਫਿਰ ਸਾਨੂੰ ਪਤਾ ਲੱਗਦਾ ਹੈ ਕਿ ਇਸ ਸਰੋਤ ਦੀ ਕਿੰਨੀ ਗਹਿਰਾਈ ਹੈ, ਕਿੰਨੀ ਚੌੜਾਈ ਹੈ, ਕਿੰਨੀ ਲੰਬਾਈ ਹੈ। ਤੋ ਮੇਰੇ ਕਹਿਣ ਦਾ ਭਾਵ ਕਿ ਜਦ ਤੱਕ ਤੁਸੀਂ ਪੂਰੀ ਗਹਿਰਾਈ ਦੇ ਨਾਲ ਉਸ ਗੱਲ ਨੂੰ ਸਮਝਦੇ ਨਹੀਂ, ਤਦ ਤੱਕ ਜ਼ਿੰਦਗੀ ਦੇ ਵਿੱਚ ਕੁਝ ਪ੍ਰਾਪਤ ਨਹੀਂ ਹੁੰਦਾ। ਤੋ ਮੇਰੇ ਕਹਿਣ ਦਾ ਭਾਵ ਕਿ ਕਈ ਨਿਰੰਕਾਰੀ ਮਹਾਤਮਾ ਨੇ ਮੈਨੂੰ ਫੋਨ ਕੀਤੇ ਤੇ ਕਈ ਯਾਰ ਦੋਸਤ ਮਿੱਤਰਾਂ ਦੇ ਵੀ ਫੋਨ ਆਏ। ਇੱਕ ਫੋਨ ਮੈਂ ਖਾਸ ਜਿਸ ਤੇ ਅੱਜ ਵੀਡੀਓ ਬਣਾਉਣ ਲੱਗਿਆ ਹਾਂ, ਉਹ ਕੋਈ ਡਾਕਟਰ ਸਾਹਿਬ ਹੈ। ਉਸਨੇ ਮੈਨੂੰ ਫੋਨ ਕੀਤਾ, ਇੱਕ ਪੌਣਾ ਘੰਟਾ ਮੇਰੇ ਨਾਲ ਗੱਲਾਂ ਕਰਦਾ ਰਿਹਾ। ਉਸ ਤੋਂ ਬਾਅਦ ਫੋਨ ਕੱਟਿਆ ਗਿਆ। ਦੁਬਾਰੇ ਤੁਰੰਤ ਉਸਨੇ ਫੇਰ ਫੋਨ ਲਾਇਆ ਤੇ ਕਹਿਣ ਲੱਗਿਆ, "ਮਹਾਤਮਾ ਜੀ, ਇੱਕ ਗੱਲ ਮੈਨੂੰ ਸਮਝ ਨਹੀਂ ਆਈ ਕਿ ਵੇਦ ਗ੍ਰੰਥ ਸ਼ਾਸਤਰਾਂ ਦਾ ਹਵਾਲਾ ਦੇ ਕੇ ਕਈ ਪ੍ਰਚਾਰਕ ਕਹਿੰਦੇ ਹੈ ਕਿ ਸਤਿਗੁਰੂ ਤਾਂ ਸੰਸਾਰ ਤੇ ਇੱਕ ਹੀ ਆਉਂਦਾ ਹੈ, ਲੇਕਿਨ ਇੱਥੇ ਤਾਂ ਸਤਿਗੁਰੂਆਂ ਦਾ ਬੱਗ ਤੁਰਿਆ ਫਿਰਦਾ ਹੈ, ਇੱਟ ਚੱਕੋ ਤਾਂ ਸਤਿਗੁਰੂ ਨਿਕਲਦਾ ਹੈ।" ਮੈਂ ਉਸ ਮਹਾਤਮਾ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਮੈਨੂੰ 2 ਦਿਨ ਦਾ ਟਾਈਮ ਦਿਓ, ਮੈਂ ਇਸ ਤੇ ਵਿਚਾਰ ਕਰਕੇ ਇੱਕ ਵੀਡੀਓ ਪਾਉਂਗਾ।
ਔਰ ਉਸ ਵੀਡੀਓ ਦੇ ਵਿੱਚ ਆਪ ਜੀ ਦਾ ਨਹੀਂ, ਮੈਂ ਹੋਰ ਵੀ ਕਈ ਸੱਜਣਾ ਮਿੱਤਰਾਂ ਦਾ ਜੋ ਸ਼ੰਕਾ ਹੈ, ਉਹ ਸਮਾਧਾਨ ਕਰਨ ਦੀ ਕੋਸ਼ਿਸ਼ ਕਰੂੰਗਾ। ਅੱਜ ਮੈਂ ਇੱਕ ਛੋਟਾ ਜਿਹਾ ਸ਼ਬਦ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਤੋਂ ਲਵਾਂਗਾ, ਜੋ ਸਾਡੀਆਂ ਹਜ਼ਾਰਾਂ ਪ੍ਰਕਾਰ ਦੀਆਂ ਸ਼ੰਕਾਵਾਂ ਨੂੰ ਦੂਰ ਕਰਦੇ ਨੇ। ਪਰ ਕਈ ਵਾਰ ਅਸੀਂ ਗੁਰਬਾਣੀ ਦੇ ਮਤਲਬ ਨੂੰ ਸਿਰਫ ਆਪਣੇ ਤਰੀਕੇ ਦੇ ਨਾਲ ਹੀ ਉਸ ਦੀ ਵਿਆਖਿਆ ਕਰ ਲੈਂਦੇ ਹਾਂ। ਪਵਿੱਤਰ ਗੁਰੂ ਗ੍ਰੰਥ ਸਾਹਿਬ ਕਹਿੰਦਾ ਹੈ ਕਿ ਜਿਉ ਜਲ ਮੇ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਇੱਥੇ ਵੀ ਦੋ ਦਾ ਜ਼ਿਕਰ ਕਰਦਾ ਹੈ। ਪਾਰਟ 2 ਦੇ ਵਿੱਚ ਵੀ ਮੈਂ ਗੁਰਬਾਣੀ ਦੇ ਉਸ ਸ਼ਬਦ ਦਾ ਜ਼ਿਕਰ ਕੀਤਾ ਸੀ ਕਿ ਗੁਰੂ ਗ੍ਰੰਥ ਸਾਹਿਬ ਦੋ ਦਾ ਜ਼ਿਕਰ ਕਰਦਾ ਹੈ, ਇਕੱਲੇ ਦਾ ਜ਼ਿਕਰ ਨਹੀਂ ਕਰਦਾ। ਤੋ ਅੱਜ ਵੀ ਇੱਥੇ ਮੈਂ ਗੱਲ ਕਰਨ ਲੱਗਿਆ ਹਾਂ, ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਸੰਸਕ੍ਰਿਤ ਸਾਨੂੰ ਸਮਝਾਉਂਦੀ ਹੈ ਕਿ ਜਦ ਸਮੁੰਦਰ ਦੇ ਵਿੱਚ ਜਵਾਰ ਭਾਟਾ ਆਉਂਦਾ ਹੈ ਤੇ ਪਾਣੀ ਵਾਸ਼ਪਾਕਰਨ ਕਰਕੇ ਇਸ ਜਗ੍ਹਾ ਤੇ ਸਮਾ ਜਾਂਦਾ ਹੈ, ਜਿਸ ਨੂੰ ਅਸੀਂ ਆਕਾਸ਼ ਕਹਿੰਦੇ ਹਾਂ, ਤੇ ਕੁਝ ਦੂਰ ਜਾ ਕਰ ਜਦ ਠੰਡਾ ਹੋ ਜਾਂਦਾ ਹੈ ਤੇ ਫਿਰ ਉਹੀ ਵਾਸ਼ਪੀਕਰਨ ਬਾਰਿਸ਼ ਦਾ ਰੂਪ ਧਾਰਨ ਕਰਕੇ ਇਸ ਸ੍ਰਿਸ਼ਟੀ, ਧਰਤੀ ਦੇ ਉੱਤੇ ਬਰਸ ਜਾਂਦਾ ਹੈ। ਲੇਕਿਨ ਜਦੋਂ ਬਰਸ ਜਾਂਦਾ ਹੈ, ਉਹ ਪਾਣੀ, ਉਹ ਜਲ ਆਪਣੇ ਮੂਲ ਵੱਲ ਨੂੰ ਭੱਜਦਾ ਹੈ। ਅਗਰ ਤਾਂ ਉਸ ਦੀ ਕੋਈ ਰੁਕਾਵਟ ਪੈ ਜਾਵੇ, ਫਿਰ ਵੀ ਉਸ ਨੂੰ ਭੰਨ ਦਿੰਦਾ ਹੈ। ਅਗਰ ਰੁਕਾਵਟ ਵੱਡੀ ਹੋਵੇ ਜਾਂ ਹੋ ਜਾਵੇ, ਤਾਂ ਉਹ ਰੁਕ ਜਾਂਦਾ ਹੈ। ਲੇਕਿਨ ਚਲਦੇ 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 ਉਹ ਪਾਣੀ ਜਦ ਸਮੁੰਦਰ ਦੇ ਵਿੱਚ ਸਮਾ ਜਾਂਦਾ ਹੈ, ਤਾਂ ਫਿਰ ਸ਼ਾਂਤ ਹੋ ਜਾਂਦਾ ਹੈ। ਫਿਰ ਉਸ ਸਮੁੰਦਰ ਦੇ ਵਿੱਚ ਹੀ ਕ੍ਰੀੜਾ ਕਰਦਾ ਹੈ, ਲਹਿਰਾਂ ਦੇ ਮੁਤਾਬਕ ਕਦੇ ਉੱਤੇ ਨੂੰ, ਕਦੇ ਥੱਲੇ ਨੂੰ, ਉਹਦੇ ਵਿੱਚ ਹੀ ਆਪਣੀਆਂ ਖੁਸ਼ੀਆਂ ਮਨਾਉਂਦਾ ਹੈ। ਤਾਂ ਪਵਿੱਤਰ ਬਾਣੀ ਕਹਿੰਦੀ ਹੈ, ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਹੁਣ ਇੱਥੇ ਦੋ ਦੀਵਿਆਂ ਦੀ ਗੱਲ ਕਰਦਾ ਹੈ, ਦੋ ਦੀਪਕਾਂ ਦੀ ਗੱਲ ਕਰਦਾ ਹੈ। ਪਵਿੱਤਰ ਗੁਰੂ ਗ੍ਰੰਥ ਸਾਹਿਬ ਕਹਿੰਦਾ ਹੈ ਕਿ ਜਿਉ ਜੋਤੀ ਸੰਗ ਜੋਤ ਸਮਾਨਾ। ਹੁਣ ਮੈਂ ਇੱਥੇ ਥੋੜੀ ਜਿਹੀ ਆਪਣੀ ਵਿਆਖਿਆ ਨੂੰ ਥੋੜਾ ਵਿਸਥਾਰ ਰੂਪ ਦੇਵਾਂਗਾ ਕਿ ਇੱਕ ਦੀਵਾ, ਇੱਕ ਦੀਪਕ ਜਗ ਰਿਹਾ ਹੈ ਔਰ ਦੂਸਰੇ ਦੀਪਕ ਦੇ ਵਿੱਚ ਤੇਲ ਵੀ ਹੈ, ਬੱਤੀ ਵੀ ਹੈ, ਦੀਪਕ ਬਰਤਨ ਰੂਪ ਦੇ ਵਿੱਚ ਮੌਜੂਦ ਹੈ, ਲੇਕਿਨ ਉਸ ਨੂੰ ਰੋਸ਼ਨੀ ਨਹੀਂ ਮਿਲੀ। ਇੱਕ ਸ਼ਾਇਰ ਨੇ ਬਹੁਤ ਵਧੀਆ ਕਿਹਾ ਹੈ ਕਿ हमें कौन पूछता था तेरी बंदगी से पहले, ओ मैं बुझा हुआ दिया था तेरी रोशनी से पहले। ਉਹ ਜੋ ਬੁਝਾ ਹੁਆ ਦੀਆ ਹੈ, ਉਹ ਜਗਦੇ ਹੋਏ ਦੀਵੇ ਦੀ ਰੋਸ਼ਨੀ ਤੋਂ ਵਾਂਝਾ ਸੀ, ਲੇਕਿਨ ਜਦ ਉਹ ਉਸ ਦੀ ਆਗੋਸ਼ ਦੇ ਵਿੱਚ ਆ ਜਾਂਦਾ ਹੈ, ਉਸ ਦੇ ਸੰਪਰਕ ਦੇ ਵਿੱਚ ਆ ਜਾਂਦਾ ਹੈ, ਤੇ ਬੁਝਿਆ ਹੋਇਆ ਵੀ ਫਿਰ ਰੌਸ਼ਨ ਹੋ ਜਾਂਦਾ ਹੈ। ਜ਼ਿੰਦਗੀ ਦਾ ਇੱਕ ਤਜਰਬਾ ਦੱਸਦਾ ਹਾਂ। ਮਹਾਤਮਾ ਦੱਸਿਆ ਕਰਦੇ ਨੇ ਕਿ ਜਦ ਦੋ ਦੀਪਕਾਂ ਦੀ ਲੋ ਇੱਕ ਜਗ੍ਹਾ ਇਕੱਠੀ ਹੋ ਜਾਏ ਤਾਂ ਇਸ ਦੇ ਉੱਪਰ ਦੀ ਲੋ ਬਿਲਕੁਲ ਇੱਕ ਹੋ ਜਾਂਦੀ ਹੈ, ਇਸ ਨੂੰ ਕੋਈ ਅਲੱਗ ਨਹੀਂ ਕਰ ਸਕਦਾ। ਇਸੇ ਤਰੀਕੇ ਨਾਲ ਜਦ ਇੱਕ ਜਲ ਦੂਸਰੇ ਜਲ ਦੇ ਵਿੱਚ ਸਮਾ ਜਾਂਦਾ ਹੈ ਤਾਂ ਕਿਸੇ ਦੀ ਕੋਈ ਹਸਤੀ ਨਹੀਂ ਉਹਨਾਂ ਦੋਹਾਂ ਜਲਾਂ ਨੂੰ ਅਲੱਗ ਕਰ ਦੇਵੇ। ਤੋ ਮੇਰੇ ਕਹਿਣ ਦਾ ਭਾਵ ਹੈ ਕਿ ਬੁਝਿਆ ਹੋਇਆ ਦੀਪਕ ਵੀ ਜਦ ਰੌਸ਼ਨ ਹੋ ਜਾਂਦਾ ਹੈ, ਫਿਰ ਅਗਰ ਉਹਨਾਂ ਦੋਹਾਂ ਦੀਪਕਾਂ ਨੂੰ ਅਸੀਂ ਅਲੱਗ-ਅਲੱਗ ਕਮਰਿਆਂ ਦੇ ਵਿੱਚ ਸਥਾਪਿਤ ਕਰ ਦਿੰਨੇ ਹਾਂ, ਰੱਖ ਦਿੰਨੇ ਹਾਂ, ਪਹਿਲਾਂ ਜਗਿਆ ਹੋਇਆ ਦੀਵਾ ਵੀ ਓਨੀ ਹੀ ਰੌਸ਼ਨੀ ਦਿੰਦਾ ਹੈ ਜਿੰਨਾ ਉਸ ਤੋਂ ਪ੍ਰਾਪਤ ਕੀਤੀ ਰੌਸ਼ਨੀ ਹਨੇਰੇ ਨੂੰ ਦੂਰ ਭਜਾਉਣ ਦੇ ਵਿੱਚ ਕਰਦਾ ਹੈ। ਤੋ ਮੇਰੇ ਕਹਿਣ ਦਾ ਭਾਵ ਹੈ ਕਿ ਜਿਹੜਾ ਦੀਵਾ ਜਗਿਆ ਪਹਿਲਾਂ, ਉਹ ਵੀ ਤਾਂ ਕਿਸੇ ਦੀਪਕ ਦੇ ਕੋਲੇ ਜਾ ਕੇ ਹੀ ਜਗਿਆ ਹੈ। ਅਗਰ ਕੋਈ ਗੁਰੂ ਅੱਜ ਬਣ ਗਿਆ ਹੈ, ਉਸ ਦਾ ਵੀ ਤਾਂ ਕੋਈ ਗੁਰੂ ਹੈ, ਫਿਰ ਉਸ ਦਾ ਵੀ ਕੋਈ ਗੁਰੂ ਹੈ, ਫਿਰ ਉਸ ਦਾ ਵੀ ਕੋਈ ਗੁਰੂ ਹੈ। ਕਹਿਣ ਦਾ ਭਾਵ ਕਿ ਜਦ ਰੌਸ਼ਨ ਹੋ ਜਾਂਦਾ ਹੈ ਤਾਂ ਦੋਹਾਂ 'ਚ ਕੋਈ ਫਰਕ ਨਹੀਂ ਰਹਿੰਦਾ। ਫਰਕ ਇੱਥੇ ਆ ਕੇ ਆ ਜਾਂਦਾ ਕਿ ਮੈਂ ਕਿਹੜੇ ਗੁਰੂ ਦੇ ਟੱਚ ਵਿੱਚ ਆਇਆ ਹਾਂ, ਮੈਂ ਕਿਹੜੇ ਗੁਰੂ ਦੇ ਸੰਪਰਕ ਵਿੱਚ ਆਇਆ ਹਾਂ, ਉਹ ਗੁਰੂ ਮੈਨੂੰ ਕੀ ਦਿੰਦਾ ਹੈ। ਸੰਸਾਰਕ ਤੌਰ ਤੇ ਅਸੀਂ ਦੇਖਦੇ ਹਾਂ ਕਿ ਅਸੀਂ ਕੋਈ ਵੀ ਸੰਸਾਰਕ ਕਰਮ ਕਰਨਾ ਹੈ, ਕਿਉਂਕਿ ਮਾਤ ਗਰਭ ਦੇ ਵਿੱਚੋਂ ਕੋਈ ਕੁਝ ਸਿੱਖ ਕੇ ਨਹੀਂ ਆਂਦਾ, ਉਸ ਨੂੰ ਸੰਸਾਰ ਤੇ ਆ ਕੇ ਕੋਈ ਨਾ ਕੋਈ ਆਪਣਾ ਗੁਰੂ ਧਾਰਨ ਕਰਨਾ ਹੁੰਦਾ ਹੈ। ਔਰ ਜਦੋਂ ਉਹ ਗੁਰੂ ਧਾਰਨ ਕਰਦਾ, ਇੱਕ ਸਮਾਜਿਕ ਤੌਰ ਤੇ ਕੋਈ ਲੋਹੇ ਦਾ ਕੰਮ ਸਿੱਖਣਾ ਹੋਵੇ, ਸੁਨਾਰ ਦਾ ਕੰਮ ਸਿੱਖਣਾ ਹੋਵੇ, ਚਮਾਰ ਦਾ ਕੰਮ ਸਿੱਖਣਾ ਹੋਵੇ, ਲੱਕੜ ਦਾ ਕੰਮ ਸਿੱਖਣਾ ਹੋਵੇ, ਹੋਰ ਕੋਈ ਮਕੈਨੀਕਲ ਕੰਮ ਸਿੱਖਣੇ ਹੋਣ, ਤਾਂ ਸਾਨੂੰ ਕਿਸੇ ਗੁਰੂ ਦੀ ਜ਼ਰੂਰਤ ਪੈਂਦੀ ਹੈ। ਅਸੀਂ ਉਹਨੂੰ ਗੁਰੂ ਕਹਿੰਦੇ ਹਾਂ। ਇੱਕ ਗੁਰੂ ਹੈ, ਇੱਕ ਸਤਿਗੁਰੂ ਹੈ, ਜੋ ਸੰਸਾਰਕ ਸਾਨੂੰ ਕੰਮ ਸਿਖਾਉਂਦਾ ਹੈ, ਜੋ ਸਾਡੇ ਸਰੀਰ ਦੇ ਪਾਲਣ ਪੋਸ਼ਣ ਵਾਸਤੇ ਸਾਨੂੰ ਜੋ ਕਰਮ ਸਿਖਾਉਂਦਾ ਹੈ, ਅਸੀਂ ਉਸ ਨੂੰ ਗੁਰੂ ਕਹਿੰਦੇ ਹਾਂ। ਤੇ ਲੇਕਿਨ ਜਿਹੜਾ ਸਤ ਅਕਾਲ ਪੁਰਖ ਪਰਮਪਿਤਾ ਪਰਮੇਸ਼ਵਰ ਨਿਰਾਕਾਰ ਦਾ ਗਿਆਨ ਦਿੰਦਾ ਹੈ, ਅਸੀਂ ਉਸ ਨੂੰ ਸਤਿਗੁਰੂ ਕਹਿੰਦੇ ਹਾਂ। ਇੱਥੇ ਸਤਿਗੁਰੂ ਨੂੰ ਦੀ ਡੈਫੀਨੇਸ਼ਨ, ਸਤਿਗੁਰੂ ਦੀ ਬਣਤ ਨੂੰ ਪਹਿਲਾਂ ਅਸੀਂ ਸਮਝੀਏ ਕਿ ਸਤਿਗੁਰੂ ਕੀ ਚੀਜ਼ ਹੁੰਦਾ ਜਾਂ ਗੁਰੂ ਕੀ ਚੀਜ਼ ਹੁੰਦਾ ਹੈ। ਗੁਰੂ ਇਹ ਦੋ ਸ਼ਬਦਾਂ ਦਾ ਜੋੜ ਹੈ, ਇੱਕ ਨਹੀਂ ਹੈ। ਅਸੀਂ ਭੁਲੇਖੇ ਦੇ ਵਿੱਚ ਹਾਂ, ਇਹ ਦੋ ਸ਼ਬਦਾਂ ਦਾ ਜੋੜ ਹੈ। ਜਦ ਇਸ ਦੀ ਸੰਧੀ ਵਿਛੇਦ ਕਰਦੇ ਹਾਂ, ਦਾਸ ਵਿਆਕਰਣ ਦਾ ਸਟੂਡੈਂਟ ਰਿਹਾ ਹੈ, ਜਦ ਇਸ ਦੀ ਸੰਧੀ ਵਿਛੇਦ ਕਰਦੇ ਹਾਂ, ਇੱਕ ਸ਼ਬਦ ਰੂਹ ਆਉਂਦਾ ਹੈ, ਇੱਕ ਗੂਹ ਆਉਂਦਾ ਹੈ, ਇੱਕ ਰੂਹ ਆਉਂਦਾ ਹੈ। ਪਹਿਲਾ ਸ਼ਬਦ ਗੂਹ ਰੂਹ ਹੈ, ਪਹਿਲਾ ਸ਼ਬਦ ਗੂਹ ਹੈ ਅਤੇ ਦੂਸਰਾ ਸ਼ਬਦ ਰੂਹ ਹੈ। ਪਹਿਲਾ ਸ਼ਬਦ ਮਤਲਬ ਕਹਿਣ ਦਾ ਭਾਵ ਕਿ ਅੰਧੇਰਾ ਹੈ ਤੇ ਦੂਸਰਾ ਸ਼ਬਦ ਉਜਾਲਾ ਹੈ। ਗੂ ਰੂਹ, ਗੂ ਮੈਨੇ ਅੰਧੇਰਾ, ਰੂਹ ਮੈਨੇ ਉਜਾਲਾ। ਤੇ ਕਈ ਵਾਰ ਥੋੜਾ ਜਿਹਾ ਬੋਲਣ ਦੇ ਵਿੱਚ ਫਰਕ ਪੈ ਜਾਂਦਾ, ਮੈਂ ਮਾਫੀ ਚਾਹੁੰਦਾ, ਮੈਂ ਅੱਗੇ ਪਿੱਛੇ ਕਰ ਗਿਆ ਸੀ ਥੋੜਾ ਜਿਹਾ। ਗੂ ਰੂਹ, ਗੂ ਮੈਨੇ ਅੰਧੇਰਾ, ਰੂਹ ਮੈਨੇ ਚਾਨਣਾ। ਜੋ ਸਾਨੂੰ ਹਨੇਰੇ ਚੋਂ ਕੱਢ ਕੇ ਚਾਨਣ ਦੇ ਵਿੱਚ ਲਿਆਵੇ, ਜੋ ਅਸੀਂ ਨਹੀਂ ਜਾਣਦੇ, ਜਿਸ ਨੂੰ ਸਾਨੂੰ ਉਹ ਜਣਾ ਦਿੰਦਾ ਹੈ, ਉਸ ਨੂੰ ਅਸੀਂ ਗੁਰੂ ਕਹਿੰਦੇ ਹਾਂ। ਇਹ ਗੁਰੂ ਸੰਸਾਰਕ ਹੋਇਆ। ਇੱਕ ਸਤਿਗੁਰੂ ਹੈ, ਉਸ ਪਰਮ ਪਿਤਾ ਪਰਮੇਸ਼ਵਰ ਨੂੰ ਜਾਣਨ ਵਾਲਾ ਸਤਿਗੁਰੂ। ਪਹਿਲਾਂ ਗੁਰਬਾਣੀ ਦਾ ਇੱਕ ਸ਼ਬਦ ਆਉਂਦਾ ਹੈ ਕਿ ਆਪ ਮੁਕਤ ਮੁਕਤ ਕਰੇ ਸੰਸਾਰ। ਪਹਿਲਾਂ ਤਾਂ ਆਪ ਤਾਂ ਮੁਕਤ ਹੋ ਜਾਓ, ਫਿਰ ਕਿਸੇ ਨੂੰ ਮੁਕਤ ਕਰ ਸਕਦੇ ਹਾਂ। ਜੇ ਸਾਡੇ ਆਪ ਦੇ ਹੀ ਬੰਧਨ ਨਹੀਂ ਟੁੱਟੇ, ਮੇਰੇ ਹੱਥ ਬੱਝੇ ਹੋਏ ਆ, ਮੇਰੇ ਪੈਰ ਬੱਝੇ ਹੋਏ ਆ, ਮੇਰੇ ਕੋਲੇ ਕੋਈ ਹੋਰ ਬੱਝਿਆ ਪਿਆ ਹੋਇਆ ਹੈ, ਮੈਂ ਕਿਵੇਂ ਖੋਲ ਦਿਆਂਗਾ? ਮੈਂ ਉਸ ਨੂੰ ਕਿਵੇਂ ਆਜ਼ਾਦ ਕਰ ਦੇਵਾਂਗਾ? ਪਹਿਲੇ ਮੈਨੂੰ ਖੁਦ ਨੂੰ ਆਜ਼ਾਦ ਹੋਣਾ ਪਊਗਾ। ਜਦ ਮੈਂ ਆਜ਼ਾਦ ਹੋ ਗਿਆ, ਫਿਰ ਕਿਸੇ ਨੂੰ ਆਜ਼ਾਦ ਕਰ ਸਕਦਾ ਹਾਂ। ਤੋ ਮੇਰੇ ਕਹਿਣ ਦਾ ਜਿਹੜਾ ਭਾਵ ਹੈ ਕਿ ਜੋ ਮਹਾਤਮਾ ਨੇ ਕਿਹਾ ਸੀ ਕਿ ਇੱਥੇ ਹਜ਼ਾਰਾਂ ਸਤਿਗੁਰੂ ਤੁਰੇ ਫਿਰਦੇ ਨੇ, ਤੋ ਮੇਰੇ ਕਹਿਣ ਦਾ ਭਾਵ ਹੈ ਕਿ ਜਿਸ ਵੀ ਗੁਰੂ ਤੋਂ ਅਸੀਂ ਜਦ ਗਿਆਨ ਲੈ ਲੈਂਦੇ ਹਾਂ, ਉਹ ਗਿਆਨ ਸਾਡੇ ਵਿੱਚ ਪ੍ਰਵੇਸ਼ ਕਰ ਜਾਂਦਾ ਹੈ। ਕਈ ਲੋਕ ਗਿਆਨ ਵੰਡਣਾ ਨਹੀਂ ਚਾਹੁੰਦੇ, ਕਈ ਕਹਿੰਦੇ ਹੈ ਕਿ ਗਿਆਨ ਮੈਨੂੰ ਮਿਲਿਆ ਹੈ, ਮੈਂ ਸੰਸਾਰ ਤੇ ਇਸ ਗਿਆਨ ਨੂੰ ਵੰਡ ਜਾਵਾਂ, ਉਸ ਨੂੰ ਅਸੀਂ ਗੁਰੂ ਕਹਿ ਦਿੰਦੇ ਹਾਂ। ਇਹ ਕੋਈ ਜ਼ਰੂਰੀ ਨਹੀਂ ਕਿ ਸੰਸਾਰ 'ਚ ਕੋਈ ਇੱਕੋ ਹੀ ਗੁਰੂ ਹੋਊਗਾ, ਕਿਉਂਕਿ ਅਸੀਂ ਦੇਖਦੇ ਹਾਂ ਕਿ ਅਗਰ ਕੋਈ ਇੱਕ ਮਾਸਟਰ ਕਿਸੇ ਬੱਚਿਆਂ ਨੂੰ ਪੜ੍ਹਾ ਦਿੰਦਾ ਹੈ, ਉਸਦੇ ਕਈ ਬੱਚੇ ਮਾਸਟਰ ਬਣ ਜਾਂਦੇ ਨੇ। ਇੱਕ ਗੁਰੂ ਕਿਸੇ ਨੂੰ ਇਸ ਗਿਆਨ ਦੇ ਦਿੰਦਾ ਹੈ, ਉਸਦੇ ਕਈ ਗੁਰੂ ਬਣ ਜਾਂਦੇ ਨੇ। ਤਾਂ ਮੇਰੇ ਕਹਿਣ ਦਾ ਭਾਵ ਜਿਹੜਾ ਸਤਿਗੁਰੂ ਦਾ ਕਨਸੈਪਟ ਹੈ, ਜੋ ਸਤਿਗੁਰੂ ਦੀ ਦੇਣ ਹੈ, ਤਾਂ ਕਹਿਣ ਦਾ ਭਾਵ ਉਸਨੇ ਵੀ ਕਿਸੇ ਸਤਿਗੁਰੂ ਤੋਂ ਗਿਆਨ ਲਿਆ ਹੈ, ਜੋ ਉਸ ਗਿਆਨ ਨੂੰ ਪ੍ਰਾਪਤ ਕਰ ਲੈਂਦਾ ਹੈ, ਅਗਰ ਉਹ ਗਾਹਾਂ ਵੰਡਦਾ ਹੈ ਤਾਂ ਉਹ ਗੁਰੂ ਹੈ। ਨਹੀਂ ਤਾਂ ਗਿਆਨ ਲੈ ਕੇ ਕਈ ਮੇਰੇ ਵਰਗੇ ਬੈਠ ਜਾਂਦੇ ਨੇ ਤੇ ਕਈ ਅੱਗੇ ਵੰਡਦੇ ਨੇ ਕਿ ਮੇਰਾ ਫਰਜ਼ ਬਣਦਾ ਹੈ। ਭਗਤੀ ਤਿੰਨ ਕਿਸਮ ਦੀ ਹੈ, ਗਰਜ, ਮਰਜ ਤੇ ਫਰਜ਼। ਜਿਨ੍ਹਾਂ ਨੇ ਇਹਨਾਂ ਤਿੰਨਾਂ ਭਗਤੀਆਂ ਨੂੰ ਜਾਣ ਲਿਆ ਹੈ, ਉਹ ਸੰਸਾਰ ਤੇ ਮੁਕਤੀ ਪ੍ਰਾਪਤ ਕਰਦੇ ਨੇ। ਮੁਕਤ ਕੀ ਹੈ, ਇਸ ਦੀ ਵਿਆਖਿਆ ਮੈਂ ਕਿਤੇ ਫਿਰ ਕਰਾਂਗਾ। ਤੇ ਮੈਂ ਉਸ ਮਹਾਤਮਾ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਗੁਰੂਆਂ ਦੀ ਕੋਈ ਗਿਣਤੀ ਨਹੀਂ ਹੈ। ਜਿਸ ਨੇ ਵੀ ਆਪਣੇ ਸਤਿਗੁਰੂ ਕੋਲੋਂ ਗਿਆਨ ਪ੍ਰਾਪਤ ਕਰ ਲਿਆ, ਉਹ ਗੁਰੂ ਹੀ ਹੈ। ਨਿਰੰਕਾਰੀ ਮਿਸ਼ਨ ਤੋਂ ਪਹਿਲਾਂ ਮੈਂ ਵੀ ਸਤਿਗੁਰੂ ਨੂੰ ਰੱਬ ਸਮਝਦਾ ਸੀ, ਨਿਰਾਕਾਰ ਸਮਝਦਾ ਸੀ। ਇਹ ਆਪ ਪਰਮੇਸ਼ਵਰ ਉਤਰ ਕੇ ਸੰਸਾਰ ਤੇ ਆ ਗਿਆ। ਕਈ ਡੇਰਾਵਾਦਾਂ ਦੇ ਵਿੱਚ ਅਸੀਂ ਸੁਣਦੇ ਹਾਂ ਕਿ ਮੇਰਾ ਸਤਿਗੁਰੂ ਰੱਬ ਬਣ ਆਇਆ, ਮੈਨੂੰ ਵੇਖ ਲੈਣ ਦੇ, ਉਹ ਮੈਨੂੰ ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ, ਤੂੰ ਪਰੇ ਹਟ ਜਾ, ਮੇਰਾ ਸਤਿਗੁਰੂ ਰੱਬ ਬਣ ਆਇਆ, ਮੈਨੂੰ ਵੇਖ ਲੈਣ ਦੇ। ਤਾਂ ਮੇਰੇ ਕਹਿਣ ਦਾ ਭਾਵ ਜਿਹੜਾ ਹੈ, ਉਹ ਮੇਰੇ ਕਹਿਣ ਦਾ ਭਾਵ ਇੰਨਾ ਹੀ ਹੈ ਕਿ ਪਰਮੇਸ਼ਵਰ ਨੂੰ ਜਾਣਨ ਵਾਲਾ ਪਰਮੇਸ਼ਵਰ ਨਹੀਂ ਹੈ। ਅਗਰ ਮੇਰਾ ਕੋਈ ਕੰਮ ਬਣ ਪੈ ਗਿਆ, ਅਗਰ ਮੈਂ ਕਿਸੇ ਤਹਿਸੀਲਦਾਰ ਕੋਲੇ ਜਾਂ ਡੀਸੀ ਕੋਲੇ ਜਾਣਾ ਹੈ, ਉਸ ਡੀਸੀ ਕੋਲ ਜਾ ਕੇ ਮੇਰਾ ਕੰਮ ਬਣ ਜਾਂਦਾ ਹੈ। ਅਗਰ ਮੈਂ ਡੀਸੀ ਨੂੰ ਦੇਖ ਲਿਆ ਤੇ ਕੀ ਫਿਰ ਮੈਂ ਡੀਸੀ ਬਣ ਗਿਆ? ਕੀ ਮੈਂ ਤਹਿਸੀਲਦਾਰ ਬਣ ਗਿਆ? ਕੀ ਮੈਂ ਥਾਣੇਦਾਰ ਬਣ ਗਿਆ? ਨਹੀਂ। ਕਿਸੇ ਨੂੰ ਵੇਖਣ ਨਾਲ ਅਸੀਂ ਉਹ ਚੀਜ਼ ਨਹੀਂ ਬਣ ਸਕਦੇ। ਘੁਮਿਆਰ ਘੜਾ ਬਣਾ ਸਕਦਾ ਹੈ, ਘੜਾ ਨਹੀਂ ਹੋ ਸਕਦਾ। ਚਮਾਰ ਜੁੱਤੀਆਂ ਬਣਾ ਸਕਦਾ ਹੈ, ਜੁੱਤੀ ਨਹੀਂ ਹੋ ਸਕਦਾ। ਸੁਨਿਆਰ ਸੋਨਾ ਬਣਾ ਸਕਦਾ ਹੈ, ਸੋਨੇ ਦੇ ਗਹਿਣੇ ਬਣਾ ਸਕਦਾ ਹੈ, ਗਹਿਣੇ ਨਹੀਂ ਹੋ ਸਕਦਾ। ਲੋਹਾਰ ਲੋਹੇ ਦੇ ਅਸਤਰ ਸ਼ਸਤਰ ਬਣਾ ਸਕਦਾ ਹੈ, ਅਸਤਰ ਸ਼ਸਤਰ ਨਹੀਂ ਹੋ ਸਕਦਾ। ਅੱਜ ਦੀ ਵੀਡੀਓ ਦੇ ਵਿੱਚ ਮੈਂ ਇੰਨਾ ਹੀ ਕਹਿਣਾ ਚਾਹੂੰਗਾ ਕਿ ਜੋ ਸਤਿਗੁਰੂ ਹੈ, ਉਹ ਅਗਲੇ ਵਾਲੇ ਮਾਨਵ ਵਰਗਾ ਹੀ ਮਾਨਵ ਹੈ। ਉਹ ਬ੍ਰਹਮ ਨੂੰ ਜਾਣਨ ਵਾਲਾ, ਉਹ ਬ੍ਰਹਮ ਗਿਆਨੀ ਹੈ। ਇਹ ਸਾਡੇ ਭੁਲੇਖੇ ਨੇ। ਕੋਈ ਵੀ ਵਸਤੂ ਆਪਣਾ ਨਾਮੀਕਰਨ ਨਹੀਂ ਕਰਦੀ। ਬਾਹਲੀ ਦੂਰ ਜਾਣ ਦੀ ਲੋੜ ਨਹੀਂ ਹੈ। ਇੱਕ ਇਨਸਾਨ ਜਦ ਪੈਦਾ ਹੁੰਦਾ ਹੈ, ਉਹ ਆਪਣਾ ਨਾਮ ਨਹੀਂ ਰੱਖਦਾ, ਆਪਣਾ ਨਾਮੀਕਰਨ ਨਹੀਂ ਕਰਦਾ। ਉਸ ਦਾ ਨਾਮ ਉਸ ਦੀ ਮਾਤਾ, ਉਸ ਦਾ ਪਿਤਾ ਜਾਂ ਉਸ ਦੇ ਰਿਸ਼ਤੇਦਾਰ ਜਾਂ ਉਸ ਦੇ ਅੰਗ ਸੰਗ ਦੇ ਕੋਈ ਕਿਸੇ ਮਹਾਤਮਾ ਸੰਤਾਂ ਤੋਂ ਉਸ ਦਾ ਨਾਮੀਕਰਨ ਕਰਾ ਦਿੰਦੇ ਹਾਂ ਔਰ ਉਹ ਉਸ ਨਾਮ ਨੂੰ ਸਾਰੀ ਜ਼ਿੰਦਗੀ ਲਈ ਐਕਸੈਪਟ ਕਰ ਲੈਂਦਾ ਹੈ। ਉਸ ਨੂੰ ਆਪਣਾ ਨਾਂ ਦੱਸਣ ਲੱਗ ਜਾਂਦਾ। ਅਗਲਾ ਕੋਈ ਪੁੱਛਦਾ, ਤੇਰਾ ਨਾਂ ਕੀ ਹੈ? ਮੇਰਾ ਨਾਂ ਫਲਾਣਾ ਸਿੰਘ। ਤੇ ਕਈ ਵਾਰ ਅਸੀਂ ਉਸ ਦਾ ਰੰਗ ਰੂਪ, ਉਸ ਦਾ ਕੱਦ ਕਾਠ ਦੇਖ ਕੇ ਵੀ ਉਸ ਦਾ ਨਾਂ ਰੱਖਦੇ। ਜੇ ਥੋੜਾ ਜਿਹਾ ਸਾਂਵਲਾ ਹੋ ਗਿਆ ਤਾਂ ਅਸੀਂ ਉਸ ਨੂੰ ਕਾਲੂ ਕਹਿ ਦਿੰਨੇ ਹਾਂ। ਜੇ ਥੋੜਾ ਜਿਹਾ ਗੋਰਾ ਹੋ ਗਿਆ ਤਾਂ ਅਸੀਂ ਉਸ ਨੂੰ ਗੋਰਾ ਕਹਿ ਦਿੰਨੇ ਹਾਂ। ਸਮਾਂ ਜ਼ਿਆਦਾ ਹੋ ਗਿਆ ਹੈ। ਮੈਂ ਆਪ ਜੀ ਦਾ ਸਮਾਂ ਬਾਹਲਾ ਲੈ ਲਿਆ ਹੈ। ਵੀਡੀਓ ਵੀ ਕਾਫੀ ਲੰਬੀ ਹੋ ਗਈ ਹੈ। ਇਹਨਾਂ ਵਿਸ਼ਿਆਂ ਤੇ ਮੈਂ ਕਈ ਵੀਡੀਓ ਬਣਾਵਾਂਗਾ। ਗੁਰਬਾਣੀ ਦੇ ਕਈ ਪਵਿੱਤਰ ਸ਼ਬਦਾਂ ਤੇ ਆਪਣੀ ਸੋਚ ਦੇ ਮੁਤਾਬਕ, ਆਪਣੀ ਸਮਝ ਦੇ ਮੁਤਾਬਕ ਮੈਂ ਵੀਡੀਓ ਬਣਾਉਂਗਾ। ਅਗਰ ਤਾਂ ਮੇਰੀ ਵੀਡੀਓ ਚੰਗੀ ਲੱਗਦੀ ਹੈ ਤਾਂ ਵੀ ਕਮੈਂਟ ਕਰੋ, ਜੇ ਬੁਰੀ ਲੱਗਦੀ ਹੈ ਤਾਂ ਵੀ ਕਮੈਂਟ ਕਰੋ, ਤਾਂ ਕਿ ਮੈਨੂੰ ਪਤਾ ਲੱਗੇ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਿੱਥੇ ਖੜਾ ਹਾਂ, ਮੇਰੀ ਰਾਏ ਦੇ ਨਾਲ ਕਿੰਨੇ ਕੁ ਲੋਕ ਸਹਿਮਤ ਨੇ।
ਨਿਰੰਕਾਰੀ ਮਿਸ਼ਨ ਜਦ ਸਟਾਰਟ ਹੋਇਆ ਸੀ, ਮੈਨੂੰ ਕਈ ਮਹਾਤਮਾ ਪੁੱਛਦੇ ਨੇ ਕਿ ਜਦ ਇਹ ਨਿਰੰਕਾਰੀ ਮਿਸ਼ਨ ਸਟਾਰਟ ਹੋਇਆ ਸੀ, ਤੁਸੀਂ ਕਿਹਾ ਇਹ ਮਿਸ਼ਨ ਇੱਕ ਝੁੱਗੀ ਤੋਂ ਸ਼ੁਰੂ ਹੋਇਆ ਸੀ। ਬਿਲਕੁਲ ਪਵਿੱਤਰ ਗੱਲ ਹੈ ਕਿ ਮੇਰੇ ਫਾਦਰ ਸਾਹਿਬ ਬਾਬਾ ਅਵਤਾਰ ਸਿੰਘ ਜੀ ਮਹਾਰਾਜ ਆਪਣੀ ਬਾਣੀ ਦੇ ਵਿੱਚ, ਆਪਣੀਆਂ ਵਿਚਾਰਾਂ ਦੇ ਵਿੱਚ ਬਾਬਾ ਬੂਟਾ ਸਿੰਘ ਦਾ ਜ਼ਿਕਰ ਕਰਦੇ ਹੁੰਦੇ ਸੀ ਕਿ ਉਹ ਇੱਕ ਬਹੁਤ ਹੀ ਗਰੀਬ ਪਰਿਵਾਰ ਚੋਂ ਸੀ, ਉਹ ਇੱਕ ਖੁੰਨ ਵਾਲਾ ਸੀ, ਜਿਹਨੂੰ ਅੱਜ ਕੱਲ੍ਹ ਅਸੀਂ ਟੈਟੂ ਕਹਿੰਦੇ ਹਾਂ। ਤੋ ਟੈਟੂ ਮੈਂ ਉਦੋਂ ਵੀ ਜ਼ਿਕਰ ਕੀਤਾ ਸੀਗਾ ਕਿ ਨਾ ਤਾਂ ਕੋਈ ਬ੍ਰਾਹਮਣ ਟੈਟੂ ਦਾ ਕੰਮ ਕਰਦਾ ਹੈ, ਖੁੰਨ ਦਾ ਕੰਮ ਕਰਦਾ ਹੈ, ਨਾ ਛਤਰੀ ਕਰਦਾ ਹੈ, ਨਾ ਵੈਸ਼ ਕਰਦਾ ਹੈ। ਇਹ ਕੰਮ ਪਹਿਲਾਂ ਤੋਂ ਹੀ ਇਸ ਧਰਤੀ ਦੇ ਮੂਲ ਨਿਵਾਸੀ, ਜਿਨ੍ਹਾਂ ਨੂੰ ਸ਼ੂਦਰ ਕਿਹਾ ਜਾਂਦਾ ਹੈ। ਇੱਥੇ ਮੈਂ ਇੱਕ ਛੋਟਾ ਜਿਹਾ ਇੱਕ ਗੱਲ ਕਹਿ ਕੇ ਆਪਣੀ ਵੀਡੀਓ ਨੂੰ ਸਮਾਪਤ ਕਰੂੰਗਾ। ਅਗਰ ਸ਼ੂਦਰ ਦੀ ਅਸੀਂ ਸੰਧੀ ਵਿਛੇਦ ਕਰਦੇ ਹਾਂ, ਇਹ ਵੀ ਦੋ ਲਫ਼ਜ਼ ਨੇ, ਸ਼ੁੱਧ ਦਰ, ਸ਼ੁੱਧ ਦਰ, ਸ਼ੁੱਧ ਦਰ। ਜਦ ਅਸੀਂ 20-25 ਵਾਰ ਇਸ ਨੂੰ ਉਦਾਹਰਨ ਦੇ ਤੌਰ ਤੇ ਪੇਸ਼ ਕਰਦੇ ਹਾਂ ਤੇ ਸ਼ਬਦ ਆਉਂਦਾ ਹੈ ਸ਼ੁੱਧ ਦਰ। ਇਹਨਾਂ ਆਰੀਆਂ ਨੇ ਇਹਨਾਂ ਨੂੰ ਇਹ ਸ਼ਬਦ ਦਿੱਤਾ ਸੀ। ਅੱਜ ਦੀ ਵੀਡੀਓ ਮੈਂ ਇੱਥੇ ਹੀ ਸਮਾਪਤ ਕਰਨ ਲੱਗਿਆ ਹਾਂ। ਅੱਗੇ ਕਈ ਵਿਚਾਰਾਂ ਕਰਕੇ ਜੋ ਆਪ ਕਮੈਂਟਾਂ ਦੇ ਵਿੱਚ ਮੈਨੂੰ ਕਿਹਾ ਕਰੋਗੇ, ਮੈਂ ਉਹ ਆਪ ਜੀ ਦੀ ਸੇਵਾ ਦੇ ਵਿੱਚ ਜ਼ਰੂਰ ਹਾਜ਼ਰ ਹੋਇਆ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।